ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਝੋਟੀਆਂ, ਜੋ ਕਿ ਇੱਕ ਨੰਬਰ ਕੁਆਲਿਟੀ ਦੇ ਵਿੱਚ ਹੈ। ਬਹੁਤ ਹੀ ਸੋਹਣੀਆਂ ਝੋਟੀਆਂ ਨੇ ਬਾਈ ਗੁਲਾਬ ਸਿੰਘ ਦੇ ਘਰ। ਬਾਈ ਗੁਲਾਬ ਸਿੰਘ ਦਾ ਪਿੰਡ ਹੈਗਾ ਕਾਹਨਗੜ੍ਹ, ਜ਼ਿਲ੍ਹਾ ਮਾਨਸਾ। ਬਾਈ ਕੋਲੇ ਸਿਰਾ ਝੋਟੀ ਆ, ਪਹਿਲੇ ਸੂਏ ਆ, ਚਾਰ ਦੰਦ ਆ ਤੇ ਤੁਸੀਂ ਦੇਖੋਗੇ ਥਣਾਂ ਦਾ ਗੈਪ ਪੂਰਾ ਬਰਾਬਰ ਤੇ ਬਹੁਤ ਹੀ ਸੋਹਣੀ ਝੋਟੀ ਆ। ਤੁਹਾਨੂੰ ਦੇਖਣ ਸਾਰ ਹੀ ਤੁਹਾਡੇ ਦਿਲ ਲੱਗ ਜੂਗੀ। ਬਾਈ ਗੁਲਾਬ ਸਿੰਘ ਇਹਨਾਂ ਦਾ ਮੁੱਲ ਕਰਦਾ ਇੱਕ ਲੱਖ ਪੈਂਹਠ ਹਜ਼ਾਰ। ਤੇ ਇੱਕ ਹੈਗੀ ਆ ਦੂਜੇ ਸੂਏ ਝੋਟੀ, ਜਿਹੜੀ ਵੀਹ ਕੁ ਦਿਨ ਦੀ ਕੱਚੀ ਆ, ਤੇ ਉਹ- ਉਹਦੇ ਵਿੱਚ ਇਦੋਂ ਵੀ ਸਿਰਾ ਗੱਲਬਾਤ ਆ ਬਾਈ। ਬਹੁਤ ਹੀ ਸੋਹਣੀ ਝੋਟੀ ਆ, ਤੁਸੀਂ ਦੇਖ ਕੇ ਰੂਹ ਖੁਸ਼ ਹੁੰਦੀ ਆ। ਤੇ ਬਾਈ ਗੁਲਾਬ ਸਿੰਘ ਨਾਲ ਤੁਸੀਂ, ਅਸੀਂ ਨੰਬਰ ਦੇਵਾਂਗੇ ਤੁਹਾਨੂੰ, ਉਹਦੇ ਤੇ ਸੰਪਰਕ ਕਰਦੇ ਹੋ। ਇੱਕ ਬਾਈ ਗੁਲਾਬ ਸਿੰਘ ਕੋਲ ਹੈਗੇ ਤੀਜੇ ਸੂਏ ਝੋਟੀ, ਜੋ ਥਣਾਂ ਦੀ ਪੂਰੀ ਸਿਰਾ ਗਈ, ਕੱਦ ਕਾਠ ਵੱਲੋਂ ਪੂਰੀ ਸਿਰਾ ਗਈ ਤੇ ਪੂਰੀ ਵਧੀਆ ਕੁਆਲਿਟੀ ਦੀ ਆ। ਇਹ ਵੀ ਬਾਈ ਗੁਲਾਬ ਸਿੰਘ ਕੋਲ ਆ। ਬਾਈ ਗੁਲਾਬ ਸਿੰਘ ਨੇ ਤਿੰਨੇ ਝੋਟੀਆਂ ਦਾ, ਜੋ ਪਹਿਲੇ ਸੂਏ ਝੋਟੀ ਆ ਉਹਦਾ ਮੁੱਲ ਕਰਦੇ ਨੇ ਇੱਕ ਲੱਖ ਪੈਂਹਠ ਹਜ਼ਾਰ ਤੇ ਜੋ ਤੀਜੇ ਸੂਏ ਝੋਟੀ ਆ ਉਹਦਾ ਬਾਈ ਜੀ ਮੁੱਲ ਕਰਦੇ ਨੇ ਇੱਕ ਲੱਖ ਪਚਵੰਜਾ ਹਜ਼ਾਰ। ਬਾਕੀ ਜੋ ਦੂਜੇ ਸੂਏ ਆ ਉਹ ਬਾਈ ਗੁਲਾਬ ਸਿੰਘ ਜੀ ਅਸੀਂ ਨੰਬਰ ਦੇਵਾਂਗੇ, ਤੁਸੀਂ ਉਹ 'ਤੇ ਸੰਪਰਕ ਸ- ਕਰ ਸਕਦੇ ਹੋ। ਬਾਈ ਗੁਲਾਬ ਸਿੰਘ ਦਾ ਪਿੰਡ ਕਾਹਨਗੜ੍ਹ, ਜ਼ਿਲ੍ਹਾ ਮਾਨਸਾ ਤੇ ਬਾਈ ਗੁਲਾਬ ਸਿੰਘ ਦਾ ਨੰਬਰ ਆ ਪਚਾਸੀ ਪੰਜ ਸੌ ਨੱਬੇ ਪਚਾਸੀ ਨੌ ਸੌ ਅਠਤਾਲੀ। ਦੁਬਾਰਾ ਫਿਰ ਦੋਸਤੋ, ਬਾਈ ਦਾ ਮੋਬਾਈਲ ਨੰਬਰ ਆ ਪਚਾਸੀ ਪੰਜ ਨੱਬੇ ਪਚਾਸੀ ਨੌ ਅਠਤਾਲੀ। ਤੁਸੀਂ ਬਾਈ ਨੂੰ ਇਸ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ। ਬਾਕੀ ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ, ਝੋਟੀਆਂ ਬਹੁਤ ਹੀ ਸੋਹਣੀਆਂ ਤੇ ਬਹੁਤ ਹੀ ਸੈਲ ਨੇ।